ਇਸ ਬੱਚੇ ਦੀ ਕਹਾਣੀ ਸੁਣੋ। ਸੁਪਰਸਟਾਰ ਰਜਨੀਕਾਂਤ ਦੀ ਗੋਦੀ ਵਿੱਚ ਬੈਠਾ ਇਹ ਮੁੰਡਾ ਤਾਮਿਲਨਾਡੂ ਦਾ ਹੈ, ਜਿਸ ਦਾ ਨਾਮ ਮੁਹੰਮਦ ਯਾਸੀਨ ਹੈ। ਇੱਕ ਦਿਨ ਇਸ ਨੂੰ ਤੁਰੇ ਜਾਂਦੇ ਸੜਕ ਤੇ ਪੰਜਾਹ ਰੁਪਏ ਮਿਲੇ। ਇਹ ਉਹਨਾਂ ਪੈਸਿਆਂ ਨੂੰ ਚੁੱਕਦਾ, ਪਰ ਆਪਣੇ ਘਰ ਨਹੀਂ ਲੈ ਕੇ ਜਾਂਦਾ। ਉਹ ਸਿੱਧਾ ਪੁਲਿਸ ਸਟੇਸ਼ਨ ਜਾਂਦਾ ਅਤੇ ਪੁਲਿਸ ਅਧਿਕਾਰੀ ਨੂੰ ਪੈਸੇ ਦੇ ਦਿੰਦਾ। ਪੁਲਿਸ ਵਾਲੇ ਹੈਰਾਨ ਹੋ ਜਾਂਦੇ ਨੇ ਕਿ ਬੱਚੇ ਨੇ ਪੈਸੇ ਆਪਣੇ ਕੋਲ ਨਹੀਂ ਰੱਖੇ। ਇੱਕ ਪੁਲਿਸ ਅਧਿਕਾਰੀ ਉਸ ਮੁੰਡੇ ਨੂੰ ਪੁੱਛਦਾ ਹੈ ਕਿ ਤੂੰ ਪੈਸੇ ਕਿਉਂ ਨਹੀਂ ਰੱਖੇ? ਯਾਸੀਨ ਨੇ ਜਵਾਬ ਦਿੱਤਾ, ਮੈਂ ਆਪਣੇ ਕੋਲ ਕਿਵੇਂ ਰੱਖ ਸਕਦਾ ਹਾਂ? ਇਹ ਕਿਸੇ ਦੀ ਮਿਹਨਤ ਦੀ ਕਮਾਈ ਹੈ, ਇਹ ਮੇਰੇ ਨਹੀਂ ਹੈ। ਇਹ ਜਵਾਬ ਪੁਲਿਸ ਅਧਿਕਾਰੀ ਦੇ ਦਿਲ ਨੂੰ ਲੱਗਿਆ। ਉਸ ਨੂੰ ਇਮਾਨਦਾਰੀ ਪਸੰਦ ਆਈ। ਉਹ ਪੁੱਛਦਾ ਯਾਸੀਨ ਨੂੰ ਕਿ ਤੂੰ ਦੱਸ, ਤੈਨੂੰ ਇਸ ਦੇ ਬਦਲੇ ਕੀ ਇਨਾਮ ਚਾਹੀਦਾ ਹੈ? ਕੋਈ ਇੱਛਾ ਹੈ ਤੇਰੀ ਤਾਂ ਦੱਸ। ਤਾਂ ਯਾਸੀਨ ਨੇ ਕਿਹਾ ਕਿ ਮੈਂ ਸੁਪਰਸਟਾਰ ਰਜਨੀਕਾਂਤ ਨੂੰ ਮਿਲਣਾ ਚਾਹੁੰਦਾ ਹਾਂ। ਤੁਰੰਤ ਪੁਲਿਸ ਨੇ ਸੁਪਰਸਟਾਰ ਰਜਨੀਕਾਂਤ ਨੂੰ ਇਸ ਮਾਮਲੇ ਬਾਰੇ ਸੂਚਿਤ ਕੀਤਾ ਅਤੇ ਰਜਨੀਕਾਂਤ ਨਾਲ ਮੀਟਿੰਗ ਅਰੇਂਜ ਕੀਤੀ। ਰਜਨੀਕਾਂਤ ਨਾਲ ਮਿਲਾਇਆ ਗਿਆ। ਸੁਪਰਸਟਾਰ ਨੇ ਬੱਚੇ ਨੂੰ ਆਪਣੀ ਗੋਦੀ ਤੇ ਬਿਠਾ ਲਿਆ ਤੇ ਉਸ ਦੇ ਪਰਿਵਾਰ ਨਾਲ ਗੱਲ ਕੀਤੀ। ਫੇਰ ਪਤਾ ਉਸ ਨੇ ਇਸ ਦੀ ਇਮਾਨਦਾਰੀ ਦਾ ਕੀ ਇਨਾਮ ਦਿੱਤਾ? ਰਜਨੀਕਾਂਤ ਨੇ ਇਸ ਬੱਚੇ ਦੀ ਪੜ੍ਹਾਈ ਦਾ ਸਾਰਾ ਖਰਚਾ ਚੱਕਣ ਦੀ ਜ਼ਿੰਮੇਵਾਰੀ ਲੈ ਲਈ। ਉਸਨੇ ਕਿਹਾ ਕਿ ਉਹ ਦੁਨੀਆ ਦੇ ਸਭ ਤੋਂ ਮਹਿੰਗੇ ਸਕੂਲ, ਕਾਲਜ ਵਿੱਚ ਪੜ੍ਹ ਸਕਦਾ ਹੈ। ਦੋਸਤੋ, ਪੰਜਾਹ ਹਜ਼ਾਰ ਤਾਂ ਇੱਕ ਦੋ ਮਹੀਨੇ 'ਚ ਖਤਮ ਹੋ ਜਾਂਦੇ ਨੇ, ਪਰ ਹੁਣ ਉਹ ਕਿੰਨੇ ਵੀ ਮਹਿੰਗੇ ਸਕੂਲ, ਕਾਲਜ, ਯੂਨੀਵਰਸਿਟੀ ਵਿੱਚ ਪੜ੍ਹ ਸਕਦਾ ਹੈ, ਜਿੱਥੇ ਕਰੋੜਾਂ ਦਾ ਖਰਚਾ ਵੀ ਸੁਪਰਸਟਾਰ ਕਰੇਗਾ। ਬੱਚਿਆਂ 'ਚ ਚੰਗੇ ਗੁਣ ਹੋਣੇ ਚਾਹੀਦੇ ਨੇ, ਬਾਕੀ ਰਾਸਤੇ ਆਪਣੇ ਆਪ ਖੁੱਲ੍ਹ ਜਾਂਦੇ ਨੇ। ਕਿਸਮਤ ਵੀ ਤਾਂ ਹੀ ਸਾਥ ਦਿੰਦੀ ਹੈ ਜੇ ਸੋਚ ਤੇ ਕਰਮ ਚੰਗੇ ਹੋਣ। ਉਮੀਦ ਕਰਦੀ ਹਾਂ ਵੀਡੀਓ ਪਸੰਦ ਆਈ ਹੋਵੇਗੀ। ਧੰਨਵਾਦ।